ਹਾਂਜੀ, ਇਹ ਵਾਲੇ ਪਿਓਰ ਕੋਟਨ ਦੇ ਸੂਟ ਆਉਣਗੇ। Shirt, bottom, dupatta pure cotton ਦਾ ਰਹੇਗਾ। ਪ੍ਰਾਈਸ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਜੀ। ਜਿਹੜਾ ਪ੍ਰਾਈਸ ਦਿੱਤਾ ਹੋਇਆ, ਉਹੀ ਸਿਰਫ ਲੱਗੇਗਾ। ਇਹ ਵਾਲੇ ਪਿਓਰ ਰੀਵਾ ਬ੍ਰਾਂਡ ਦੇ ਕੋਟਨ ਦੇ ਸੂਟ ਆਉਣਗੇ। ਚਿਕਨ ਦਾ ਵਰਕ ਹੈ ਇਹਦੇ ਉੱਪਰ, ਲੈਸਸ ਲੱਗੀ ਹੋਈ ਹੈ, ਨਾਲ ਫੁੱਲ ਪਿਓਰ ਦਾ ਦੁਪੱਟਾ ਆਏਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਆਪਾਂ ਇੰਡੀਆ ਤੋਂ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸੈਂਡ ਕਰਦੇ ਹਾਂ ਜੀ, ਸਟਿਚਿੰਗ ਵੀ ਆਪਾਂ ਕਰਕੇ ਭੇਜਦੇ ਹਾਂ। ਤੇ ਇਹ ਵਾਲੇ ਸੂਟ ਵੀ ਪਿਓਰ ਕੋਟਨ ਦੇ, ਬਾਟਮ ਵਰਕ ਆਏਗਾ, ਨਾਲ ਕੋਟਾ ਡੋਰੀਆ ਦਾ ਦੁਪੱਟਾ ਰਹੇਗਾ ਜੀ। ਇਹ ਵਾਲੇ ਮੁਡਾਲ ਮਸਲੀਨ ਦੇ ਸੂਟ ਰਹਿਣਗੇ, ਨਾਲ ਬਾਟਮ ਰਹੇਗੀ ਤੇ ਨਾਲ ਇਹਦੇ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਪ੍ਰਾਈਸ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਅਨਸਟਿਚ ਸੂਟ ਆਉਣਗੇ ਇਹ ਵਾਲੇ। ਤੇ ਇਹ ਵਾਲੇ ਵੀ ਪਿਓਰ ਦੀ ਕੋਟਨ ਦੀ ਸ਼ਰਟ ਆਏਗੀ, ਨਾਲ ਪਲਾਜ਼ੋ ਬਣਿਆ ਹੋਇਆ, ਨਾਲ ਡਿਜ਼ਾਈਨਰ ਦੁਪੱਟਾ ਬਣਿਆ ਹੋਇਆ। ਜਿਵੇਂ ਸਮਰ ਕਲੈਕਸ਼ਨ ਹੈ ਜੀ, ਲਾਈਟ ਕਲਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਸਮਰ ਕਲੈਕਸ਼ਨ ਦੇ ਵਿੱਚ। ਇਹ ਵਾਲੇ ਸੂਟ ਵੀ ਪਿਓਰ ਕੋਟਨ ਦੇ ਆਉਣਗੇ ਜੀ, ਨਾਲ ਇਹਨਾਂ ਦੇ ਦੁਪੱਟੇ ਮਸਲੀਨ ਕੋਟਨ ਦੇ ਬਣੇ ਹੋਏ ਆ, ਉੱਤੇ ਕਟ ਵਰਕ ਨਾਲ ਪੈਚ ਵਰਕ ਲੱਗਾ ਹੋਇਆ। ਤੇ ਨਾਲ ਕਿਸੇ ਕਈਆਂ ਦੇ ਦੁਪੱਟੇ ਕੋਟਾ ਡੋਰੀਆ ਦੇ ਆਉਣਗੇ, ਨਾਲ ਇਹਨਾਂ ਦੇ ਸ਼ਰਟ ਦੇ ਉੱਪਰ ਵੀ ਕਟ ਵਰਕ ਆਏਗਾ। ਇਹ ਵਾਲੇ ਪਿਓਰ ਕੋਟਨ ਦੇ ਬੀਬਾ ਕੋਟਨ ਦੇ ਸੂਟ ਆਉਣਗੇ, ਨਾਲ ਇਹਨਾਂ ਦੇ ਜਿਹੜੀ ਬਾਟਮ ਹੈ ਪਲੇਨ ਆਏਗੀ, ਨਾਲ ਮਸਲੀਨ ਕੋਟਨ ਦਾ ਦੁਪੱਟਾ ਆਏਗਾ। ਪ੍ਰਾਈਸ ਸਾਰਿਆਂ ਦੇ ਆਪਾਂ ਮੈਂਸ਼ਨ ਕੀਤੇ ਹੁੰਦੇ ਨੇ ਜੀ, ਕੋਈ ਵੀ ਤੁਹਾਡੇ ਤੋਂ ਐਕਸਟਰਾ ਚਾਰਜਸ ਨਹੀਂ ਲਿਆ ਜਾਏਗਾ। ਜੋ ਵੀ ਪ੍ਰਾਈਸ ਦਿੱਤਾ ਹੁੰਦਾ, ਉਹੀ ਸੇਮ ਲੱਗੇਗਾ। ਜੋ ਵੀ WhatsApp number ਦਿੱਤਾ ਹੁੰਦਾ, ਉਸ ਤੇ ਸੂਟ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਆਪਣਾ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ। Thank you.